Aam Aadmi Party ਦੇ ਇੱਕ ਹੋਰ ਵਿਧਾਇਕ ਦੇ ਉੱਪਰ ਤੀਹ ਲੱਖ ਰੁਪਏ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਹਲਕਾ ਮੌੜ ਤੋਂ ਵਿਧਾਇਕ ਸੁਖਵੀਰ ਸਿੰਘ ਮੈਸਰਖਾਨਾ ਦੇ ਉੱਪਰ ਨਗਰ ਕੌਂਸਲਰ ਦੇ ਪ੍ਰਧਾਨ ਕਰਨੈਲ ਸਿੰਘ ਦੇ ਵੱਲੋਂ ਇਹ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦਰਅਸਲ ਅੱਜ ਗਣਤੰਤਰ ਦਿਵਸ ਮੌਕੇ ਹਲਕਾ ਮੌੜ ਦੇ ਵਿੱਚ Aam Aadmi Party ਦੇ ਵਿਧਾਇਕ ਤੇ ਨਗਰ ਕੌਂਸਲਰ ਦੇ ਪ੍ਰਧਾਨ ਦੇ ਵਿਚਕਾਰ ਤਕਰਾਰ ਹੁੰਦੀ ਆ। ਦੋਹਾਂ ਦੇ ਵਿਚਕਾਰ ਕੁਰਸੀ ਤੇ ਬੈਠਣ ਨੂੰ ਲੈ ਕੇ ਝੜਪ ਹੋ ਜਾਂਦੀ ਆ ਤੇ ਉਸੇ ਦਰਮਿਆਨ ਨਗਰ ਕੌਂਸਲਰ ਦੇ ਪ੍ਰਧਾਨ ਕਰਨੈਲ ਸਿੰਘ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਵਿਧਾਇਕ ਸੁਖਵੀਰ ਸਿੰਘ ਮੈਸਰਖਾਨਾ ਤੀਹ ਲੱਖ ਰੁਪਏ ਦੇ ਵਿੱਚ ਵਿਕਿਆ ਹੋਇਆ ਹੈ, ਤੀਹ ਲੱਖ ਰੁਪਏ ਲੈ ਕੇ ਉਸ ਨੂੰ ਪ੍ਰਧਾਨਗੀ ਦਿੱਤੀ ਗਈ ਆ। ਤਾਂ ਬੇਹੱਦ ਗੰਭੀਰ ਦੋਸ਼ ਨੇ ਜੋ Aam Aadmi Party ਦੇ ਵਿਧਾਇਕ ਦੇ ਉੱਪਰ ਲਗਾਏ ਹੋਏ ਨੇ। ਤਾਂ ਹਲਕਾ ਮੌੜ ਦੇ Aam Aadmi Party ਦੇ ਵਿਧਾਇਕ ਸੁਖਵੀਰ ਸਿੰਘ ਮੈਸਰਖਾਨਾ ਅਤੇ ਨਗਰ ਕੌਂਸਲਰ ਦੇ ਪ੍ਰਧਾਨ ਕਰਨੈਲ ਸਿੰਘ ਵਿਚਕਾਰ ਹੋਈ ਹੱਥੋਪਾਈ ਦੇ ਦੌਰਾਨ ਪ੍ਰਧਾਨ ਕਰਨੈਲ ਸਿੰਘ ਵੱਲੋਂ ਵਿਧਾਇਕ ਸੁਖਵੀਰ ਸਿੰਘ ਮੈਸਰਖਾਨਾ ਤੇ ਤੀਹ ਲੱਖ ਰੁਪਏ ਲੈ ਕੇ ਪ੍ਰਧਾਨ ਬਣਾਉਣ ਦੇ ਦੋਸ਼ ਲਗਾਏ ਗਏ ਨੇ। ਹਾਲਾਂਕਿ ਇਸ ਦੇ ਵਿਚਕਾਰ ਜੇਕਰ ਦੇਖਿਆ ਜਾਵੇ ਤਾਂ ਇਹ ਬੇਹੱਦ ਗੰਭੀਰ ਇਲਜ਼ਾਮ ਨੇ, ਕਿਉਂਕਿ ਲਗਾਤਾਰ Aam Aadmi Party ਇਹ ਦਾਅਵਾ ਕਰ ਰਹੀ ਹੈ ਕਿ ਸਾਡੇ ਕਿਸੇ ਵੀ ਵਿਧਾਇਕ ਦੇ ਵੱਲੋਂ ਕਦੇ ਵੀ ਇੱਕ ਰੁਪਈਆ ਨਹੀਂ ਕਿਸੇ ਦੇ ਲੈ ਕੇ ਖਾਧਾ ਗਿਆ, ਪਰ ਦੂਜੇ ਪਾਸੇ ਨਗਰ ਕੌਂਸਲਰ ਦੇ ਵਿਧਾਇਕ ਦੇ ਵੱਲੋਂ ਇਹ ਗੰਭੀਰ ਇਲਜ਼ਾਮ ਲਗਾਏ ਗਏ ਨੇ। ਤਾਂ ਝੜਪ ਦੇ ਦੌਰਾਨ ਹੋਰ ਕੀ ਕੁਝ ਉਹਨਾਂ ਵੱਲੋਂ ਕਿਹਾ ਗਿਆ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੇ ਆਪਣੇ ਸੀਟਾਂ ਤੇ ਬੈਠ ਜਾਣ। ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਆਪਣੇ ਸਥਾਨ ਤੇ ਬੈਠ ਜਾਓ ਜੀ ਪਲੀਜ਼।
ਬੈਠੋ ਜੀ ਚੇਅਰਮੈਨ ਸਾਹਿਬ।
ਜਿੰਨੇ ਸਾਥੀ ਖੜੇ ਹੋ ਗਏ ਨੇ, ਗੁਜ਼ਾਰਿਸ਼ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੈਠ ਕੇ ਰਾਸ਼ਟਰੀ ਸਮਾਗਮ ਦਾ ਆਪਾਂ ਆਨੰਦ ਮਾਣੀਏ। ਬੈਠੋ ਪਲੀਜ਼।
ਤੀਹ ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ ਹੋਏ ਪਤਵੰਤਿਆਂ ਨੂੰ ਕਿ ਪਲੀਜ਼ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣਨ।
ਬਕਾਊ ਐਮਐਲਏ, ਬਕਾਊ, ਇਹ ਬਕਾਊ ਐਮਐਲਏ ਤੀਹ ਲੱਖ ਚ ਵਿਕਿਆ, ਤੀਹ ਲੱਖ ਚ। ਉਹ ਲਿਆ ਬੋਰਡ ਤੀਹ ਲੱਖ ਰੁਪਏ ਮੇਰਾ ਖਰਚਾ ਯਾਰ, ਉਹ ਤੂੰ ਪੁੱਤ ਖਰਚਾ ਹੁਣ ਗਿਆ। ਮੰਨ ਲਓ ਹੁਣ ਖਰਚੋ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ ਚ ਖਰੀਦਿਆ ਤੁਹਾਡਾ ਐਮਐਲਏ। ਬੈਠੋ, ਚਲੋ ਬੈਠੋ। ਓਏ ਤੀਹ ਲੱਖ ਚ ਖਰੀਦਿਆ ਓਏ, ਬੈਠੋ ਇੱਥੇ। ਓਏ ਐਮਐਲਏ ਤੁਹਾਡਾ ਤੀਹ ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ।
ਮੈਂ ਉਹੀ ਹੈ ਕਾਲਾ। ਹਾਂ, ਕੀ ਗੱਲ ਹੈ? ਤੂੰ ਬੋਲਦਾ ਕੌਣ ਹੈ? ਤੂੰ ਬੋਲੀ ਓਏ ਰਹਿਣਾ ਕਰ, ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ। ਇਹ ਐਮਐਲਏ ਚੰਗਾ ਲੱਗਦਾ ਮੁੰਡੇ ਲੱਪੜਾਂ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਬੈ- ਮੈਂ ਕਿੱਥੇ ਬੈਠਾ? ਮੈਂ ਕਿੱਥੇ ਬੈਠਾ, ਮੈਨੂੰ ਦੱਸੋ। ਚਲੋ ਬੈਠੋ। ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ ਤੁਸੀਂ ਨੂੰ ਉਠਾਉਂਦੇ। ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ, ਫਿਰ ਮੁੰਡੇ ਲੱਪੜ ਮਾਰ। ਆ ਦੇਖ, ਬੈਠਾ ਬੈਠਾ ਬੰਦਾ, ਆ ਬੰਦਾ ਉਹ ਨਹੀਂ, ਵੀਡੀਓ ਪਈਆਂ, ਵੀਡੀਓ ਪਈਆਂ।
ਜਿਹੜੀ ਕੁਰਸੀ ਤੇ ਆ ਆ ਕੁਰਸੀ ਕਿਹਦੀ ਆ? ਜਿਹੜੀ ਵਾਲੀ ਕੁਰਸੀ ਤੇ ਕੌਣ ਬੈਠਾ ਆ? ਮਠਾੜੂ ਬੈਠਾ, ਪੁੱਛੋ ਕਿਉਂ ਬੈਠਾ?
ਉਹਨੂੰ ਕਹੋ, ਮੈਨੂੰ ਕਿਉਂ ਕਹਿੰਦੇ? ਮੈਂ ਆਪਦੀ ਚੇਅਰ ਤੇ ਬੈਠੂੰਗਾ, ਮੈਂ ਆਪਦੀ ਚੇਅਰ ਤੇ ਬਿਠਾਇਆ। ਐਮਐਲਏ ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ ਐਮਐਲਏ ਯਾਰ, ਐਮਐਲਏ ਦੀ ਗੱਲ ਕਰ। ਹਾਂ, ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ। ਇਹ ਗੱਲਾਂ ਨਾ ਕਰੋ, ਕਰਨੀਆਂ ਬਣਦੀਆਂ, ਚਲੋ ਕਰਨੀਆਂ ਬਣਦੀਆਂ। ਉਹ ਲੋਕੋ ਤੀਹ ਲੱਖ ਚ ਵਿਕਿਆ ਹੋਇਆ ਹੈ। ਚਲੋ ਬੈਠ ਤੁਸੀਂ, ਕੋਈ ਨਹੀਂ, ਚਲੋ ਬੈਠੋ।
ਗਿਆਨ।
ਪ੍ਰੋਗਰਾਮ ਐਮਐਲਏ ਖਰਾਬ ਕਰ ਰਿਹਾ ਹੈ। ਜਿਹੜੀ ਚੇਅਰ ਮੇਰੀ ਲੱਗੀ ਹੈ, ਮੇਰਾ ਚੇਅਰ ਤੇ ਬੈਠਣਾ ਹੱਕ ਨਹੀਂ ਬਣਦਾ।
ਤਾਂ ਨਗਰ ਕੌਂਸਲਰ ਦੇ ਪ੍ਰਧਾਨ ਤੇ ਵਿਧਾਇਕ ਦੇ ਵਿਚਕਾਰ ਕੁਰਸੀ ਤੇ ਬੈਠਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਉਸੇ ਵਿਵਾਦ ਦੇ ਦੌਰਾਨ ਨਗਰ ਕੌਂਸਲਰ ਦੇ ਪ੍ਰਧਾਨ ਕਰਨੈਲ ਸਿੰਘ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਤੀਹ ਲੱਖ ਰੁਪਏ ਦੇ ਕੇ ਉਹਨਾਂ ਨੇ ਪ੍ਰਧਾਨਗੀ ਲੱਤੀ ਹੈ। ਹਾਲਾਂਕਿ ਇਹ ਆਪਣੇ ਆਪ ਦੇ ਵਿੱਚ ਬੇਹੱਦ ਗੰਭੀਰ ਇਲਜ਼ਾਮ ਨੇ। ਕੀ ਹੁਣ ਮੁੱਖ ਮੰਤਰੀ Bhagwant Maan ਨਗਰ ਕੌਂਸਲਰ ਦੇ ਵਿਧਾਇਕ ਜਿਨ੍ਹਾਂ ਦੇ ਵੱਲੋਂ ਤੀਹ ਲੱਖ ਰਿਸ਼ਵਤ ਜੇਕਰ ਦਿੱਤੀ ਗਈ ਆ ਉਸ ਦੇ ਉੱਪਰ ਕਾਰਵਾਈ ਕਰਨਗੇ ਤੇ ਨਾਲ ਹੀ ਨਾਲ ਕੀ ਆਪਣੇ ਵਿਧਾਇਕ ਦੇ ਉੱਪਰ ਵੀ ਕਾਰਵਾਈ ਕਰਨਗੇ ਜੇਕਰ ਉਹਨਾਂ ਨੇ ਵਾਕਿਆ ਦੇ ਵਿੱਚ ਤੀਹ ਲੱਖ ਰੁਪਏ ਦੇ ਕੇ ਪ੍ਰਧਾਨਗੀ ਦਿੱਤੀ ਆ? ਹਾਲਾਂਕਿ ਇਹਨਾਂ ਦੋਸ਼ਾਂ ਦੇ ਵਿਚਕਾਰ ਕਿੰਨੀ ਕੁ ਸੱਚਾਈ ਆ, ਇਹ ਵਿਸ਼ਾ ਜਾਂਚ ਮੰਗਦਾ ਹੈ ਤੇ ਜਾਂਚ ਤੋਂ ਬਾਅਦ ਹੀ ਇਹ ਸਿੱਧ ਹੋਵੇਗਾ ਕਿ ਕੌਣ ਸਹੀ ਹੈ ਜਾਂ ਕੌਣ ਗਲਤ ਹੈ। ਪਰ ਪਬਲਿਕ ਦੇ ਵਿੱਚ ਇਹ ਵੱਡੇ ਗੰਭੀਰ ਇਲਜ਼ਾਮ ਨੇ ਜੋ ਨਗਰ ਕੌਂਸਲਰ ਦੇ ਪ੍ਰਧਾਨ ਦੇ ਵੱਲੋਂ ਲਗਾਏ ਗਏ ਨੇ। ਸੁਖਵੀਰ ਸਿੰਘ ਮੈਸਰਖਾਨਾ ਜੋ ਕਿ ਹਲਕਾ ਮੌੜ ਦੇ ਐਮਐਲਏ ਨੇ, ਉਹਨਾਂ ਦੇ ਸਾਹਮਣੇ ਇਹ ਇਲਜ਼ਾਮ ਨੇ ਜੋ ਨਗਰ ਕੌਂਸਲਰ ਦੇ ਪ੍ਰਧਾਨ ਦੇ ਵੱਲੋਂ ਲਗਾਏ ਗਏ ਨੇ। ਤਾਂ ਕੁਰਸੀ ਦੇ ਉੱਪਰ ਬੈਠਣ ਨੂੰ ਲੈ ਕੇ ਹੀ ਇਹ ਵਿਵਾਦ ਹੁੰਦਾ ਹੈ। ਐਮਐਲਏ ਦੇ ਵੱਲੋਂ ਆਪਣੇ ਬੰਦੇ ਬਿਠਾ ਦਿੱਤੇ ਜਾਂਦੇ ਨੇ, ਇਹ ਕਹਿਣਾ ਗਾ ਨਗਰ ਕੌਂਸਲਰ ਦੇ ਪ੍ਰਧਾਨ ਦੇ, ਜਿਸ ਤੋਂ ਬਾਅਦ ਉਹ ਗੁੱਸੇ ਦੇ ਵਿੱਚ ਆ ਜਾਂਦੇ ਨੇ ਤੇ ਗੁੱਸੇ ਦੇ ਵਿੱਚ ਆ ਕੇ ਹੀ ਇਹਨਾਂ ਗੱਲਾਂ ਦਾ ਪ੍ਰਗਟਾਵਾ ਆ ਜੋ ਨਗਰ ਕੌਂਸਲਰ ਦੇ ਪ੍ਰਧਾਨ ਦੇ ਵੱਲੋਂ ਕੀਤਾ ਗਿਆ ਹੈ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad Tv. ਮੈਨੂੰ ਦਿਓ ਇਜਾਜ਼ਤ, ਧੰਨਵਾਦ।